ਓਏ ਆਪਦੀ ਮਾਰੀ ਜਾਂਦੇ ਆ, ਪਤਾ ਨਹੀਂ।
ਨਾਲ ਗਿਆ ਸੀ ਬੰਦਾ ਜਿਹਨੇ ਦੱਸਿਆ। ਇਹਨਾਂ ਨੇ ਦੱਸਿਆ।
ਇਹ ਦੱਸਿਆ, ਇਹਨਾਂ ਨੇ ਗੋਲੀ ਮਾਰੀ ਉਹਨੇ। ਇਹ ਤਾਂ ਇਹ ਤਾਂ ਕਿਹਤੋਂ ਗੋਲੀ ਮਾਰੀ ਉਹਨੇ।
ਇਹਨੇ ਪਾੜਿਆ।
ਇਹ ਪੁੱਛਣਾ ਤਾਂ ਚਾਹੀਦਾ ਬੰਦੇ ਨੂੰ।
ਪੁੱਛਦੇ ਹੀ ਸਾਨੂੰ ਬਿਠਾ ਕੇ ਪੁੱਛਦੇ।
ਫੜ ਕੇ ਗੱਲ ਥਾਣੇ ਤੇ ਜਾਂਦਾ।
ਥਾਣੇ ਲੈ ਕੇ ਜਾਂਦੇ ਜੀ, ਉੱਥੇ ਪੁੱਛਗਿੱਛ ਕਰਦੇ, ਇਹਨਾਂ ਦੀ ਵੀ ਸੁਣਦੇ, ਉਹਨਾਂ ਦੀ ਵੀ ਸੁਣਦੇ ਜੀ।
ਉੱਥੇ ਗੱਲ ਤਾਂ ਬੰਦੇ ਨੂੰ ਇੱਥੇ ਇਨਫੋਰਮ ਕਰਦੇ ਵੀ ਭਾਈ ਆਹ ਗੱਲ ਹੈ, ਤੈਨੂੰ ਆਹ ਗੱਲ ਕਹਿੰਦੇ।
ਇੱਥੇ ਤਾਂ 30-40 ਬੰਦੇ ਮੈਨੂੰ ਪੈ ਗਏ।
ਨਾਲੇ ਜਿਹੜਾ ਪੋਲਿੰਗ ਹਟਾਇਆ, ਜਿਵੇਂ ਸਾਰਿਆਂ ਨੇ ਦੱਸਿਆ, ਅਸੀਂ ਕਿਸੇ ਦੇ ਪੋਲਿੰਗ ਹਟਾਉਣ ਦੇ ਹੱਕ 'ਚ ਨਹੀਂ, ਕਿਉਂਕਿ ਪੋਲਿੰਗ ਲਾਉਂਦਾ ਲਾਵੇ ਅਗਲਾ, ਪਰ ਉਹ ਬੰਦਾ ਜਿਹੜਾ ਆਪਦੀ ਸਹਿਮਤੀ ਦੇ ਨਾਲ ਹੀ ਪੋਲਿੰਗ ਹਟਾ ਕੇ ਗਿਆ, ਸਹਿਮਤੀ ਦੇ ਨਾਲ ਪੋਲਿੰਗ ਹਟਾ ਕੇ ਫਿਰ ਸ਼ਿਕਾਇਤ ਵੀ ਕਰਨ ਲੱਗੇ।
ਪੱਟਿਆ ਹੋਇਆ ਸੀ, ਆਹ ਹਾਲਾਤ 'ਚ ਸੀਗੇ ਜਦੋਂ ਅਸੀਂ ਆਏ।
ਪਟਾਇਆ ਕਿ ਨਹੀਂ, ਆਪ ਹੀ ਪਟਾਇਆ।
ਇੱਥੇ ਹੀ ਖੜੇ ਨੇ ਜੀ, ਪੁੱਛ ਲਓ।
ਪੁੱਛ ਲਓ ਕਿੱਥੇ ਨੇ, ਕੌਣ ਨੇ?
ਕਿੱਥੇ?
ਅੱਛਾ।
ਮੈਂ ਗੁਰਦੁਆਰਾ ਦਾ ਪ੍ਰਧਾਨ ਹਾਂ। ਮੇਰੇ ਕੋਲ ਪਿੰਡ ਦੇ ਬੰਦੇ ਆਏ, ਕੋਈ ਸੈਂਕੜੋਂ ਬੰਦੇ ਸੀ, ਵੀ ਭਈ ਇਹਨੂੰ ਕਹੋ ਜਾਂ ਤਾਂ ਟੈਂਟ ਪਟਾ ਦੇ ਜਾਂ ਦੁਕਾਨ ਛੱਡ ਦੇ। ਮੈਂ 10-20 ਬੰਦਿਆਂ ਦੀ ਦੁਕਾਨ ਤੇ ਗਿਆ, 20 ਬੰਦੇ ਮੇਰੇ ਪਿੰਡ ਦੇ ਨਾਲ ਦੇ। ਅੱਛਾ। ਮੈਂ ਕਿਹਾ, ਫੌਜਾ ਤੇ ਟੈਂਟ ਲਵਾਇਆ, ਪਿੰਡ ਵਾਲੇ ਇਤਰਾਜ਼ ਕਰਦੇ। ਕਹਿੰਦਾ ਮੈਂ ਨਹੀਂ ਲਵਾਇਆ। ਮੈਂ ਇਹ ਤੈਂ ਨਹੀਂ ਲਵਾਇਆ, ਮੁੰਡੇ ਨੇ ਮੰਨ ਵੀ ਲਿਆ। ਸਾਡੇ ਪਿੰਡ ਦਾ ਕੋਈ ਹੈ ਨਹੀਂ ਟੈਂਟ ਲਵਾਇਆ। ਉਹਨਾਂ ਨੇ ਕਿਹਾ ਭਾਈ ਤੁਸੀਂ ਵਗ ਜਾਓ।
ਉਹਨੇ ਫੌਜੀ ਨੇ ਕਿਹਾ?
ਮੈਂ ਕਿਹਾ ਜੀ ਫੌਜੀ।
ਅੱਛਾ, ਅੱਛਾ।
ਕੰਮ ਸਿਰੇ ਨਹੀਂ, ਇਹ ਲੋਕ ਤੇਰੀ ਦੁਕਾਨ ਚਕਾਉਣਗੇ, ਸਾਡੇ ਦਬਾਅ ਪਾਉਂਦੇ।
ਹਾਂ।
ਉਹ ਸਾਡੇ ਨਾਲ ਆ ਕੇ ਕਹਿੰਦੇ ਵੀ ਉੱਥੇ ਚੱਕ ਕੇ ਲੈ ਜਾਓ।
ਹਾਂ।
ਵੀ ਪਿੰਡਾਂ ਦੇ ਇਤਰਾਜ਼। ਆਹ ਗੱਲ ਹੋਈ, ਆਹ ਬਾਤ ਹੋਈ, ਇਹ ਤੋਂ ਬਾਅਦ ਕੁਛ ਨਹੀਂ।
ਵੀ ਇੱਥੇ ਪ੍ਰੋਬਲਮ ਆ ਰਹੀ ਹੈ।
ਉਹਨਾਂ ਨੇ ਆਪ ਫੋਨ ਇਹ ਚੱਕੇ, ਆਪ ਇਹ ਲਾਹੇ ਸਾਰਾ।
ਜੇ ਇੰਨੀ ਗੱਲ ਹੈਗੀ, ਪਰ ਇਹ ਤੇ ਇੱਕ ਰਿਕੁਐਸਟ ਹੋ ਗਈ ਨਾ, ਇਹਨਾਂ ਨੇ ਰਿਕੁਐਸਟ ਕੀਤੀ ਬਈ ਪਿੰਡ ਵਾਲੇ ਲੋਕ ਇਹ ਚਾਹੁੰਦੇ ਨੇ, ਅਗਲੇ ਨੇ ਮੰਨ ਲਈ, ਤੇ ਗੱਲ ਕੀ ਰਹਿ ਗਈ? ਚਲੋ, ਫੌਜ ਦੱਸ।
ਉਰੇ ਆ ਫੌਜੀ। ਇੱਕ ਮਿੰਟ ਜੀ, ਮੈਂ ਪੁੱਛਣਾ ਜੀ, ਇਹ ਆਪੇ ਇੱਕ ਮਿੰਟ। ਅਸੀਂ ਤੇਰੀ ਦੁਕਾਨ ਤੇ ਗਏ ਫੌਜੀ ਸਿੰਘ। ਤੈਨੂੰ ਕਿਹਾ ਵੀ ਭਾਈ ਤੇਰਾ ਨਾਂ ਲੈ ਕੇ ਟੈਂਟ ਲਵਾਇਆ। ਤੂੰ ਕੀ ਕਿਹਾ, ਨਹੀਂ ਲਵਾਇਆ।
ਇੱਧਰ ਆ, ਤੂੰ ਕੀ ਦੇਖਣਾ?
ਹੋਰ ਹੋਈ ਹੈ।
ਇੱਕ ਹੀ ਸਾਈਡ ਤੇ ਵੀ।
ਇਹ ਸੱਚ ਬੋਲੀ ਪੰਚਾਇਤ ਹੈ। ਵੀ ਮੈਂ ਨਹੀਂ ਲਵਾਇਆ। ਅਸੀਂ ਤੈਨੂੰ ਕਿਹਾ ਵੀ ਭਾਈ ਤੂੰ ਉਹਨਾਂ ਨੂੰ ਕਿਹਾ ਮੰਡੀ ਦੇ ਬੰਦੇ ਨੇ ਵੀ ਮੈਂ ਨਹੀਂ ਲਵਾਇਆ, ਆਪਣੇ ਰੱਖ ਦੇ। ਸੁਣ ਲੈ ਮੇਰੀ ਗੱਲ।
ਤੁਸੀਂ ਇਹ ਗੱਲ ਆਖੀ ਹੈ, ਕਹਿੰਦੇ ਵੀ ਅਸੀਂ
ਨਹੀਂ, ਤੇਰੀ ਦੁਕਾਨ, ਨਹੀਂ, ਤੇਰੀ ਦੁਕਾਨ ਚਕਾਵਾਂਗੇ। ਪਿੰਡਾਂ ਦੇ ਦਬਾਅ ਪਾਉਂਦੇ ਮੇਰੇ ਤੇ, ਵੀ ਤੈਨੂੰ ਸਾਫ਼ ਕਿਹਾ ਮੈਂ। ਨਾ ਮੈਂ ਮੁੱਕਰਦਾ ਇਸ ਗੱਲ ਦੇ ਉੱਪਰ, ਨਾ ਮੈਂ ਝੂਠ ਬੋਲਦਾ, ਨਾ ਤੂੰ ਬੋਲਦੀ। ਮੈਂ ਤੈਨੂੰ ਇਹੀ ਕਿਹਾ ਵੀ ਜਾਂ ਤਾਂ ਵੀਰ ਤੂੰ ਪਿੰਡ ਨਾਲ ਵੈਰ ਨਾ ਪਾ। ਪਿੰਡ ਨਾਲ ਕਿਉਂ ਬੜਾ ਪਾਉਣਾ? ਤੂੰ ਆ ਕੇ ਇਹੀ ਕਹੀ ਹੈ, ਮੈਂ ਚੁਕਾਇਆ ਹੋਣਾ।
ਫਿਰ ਮੈਂ ਤਾਂ ਮੇਰੀ ਗੱਲ ਸੁਣ, ਅਮਰਜੀਤ ਸਿੰਘ ਨੇ ਲਾਇਆ ਸੀ ਨੇ, ਸਾਰਿਆਂ ਨੇ ਇਕੱਠਿਆਂ ਨੇ।
ਤੇ ਆ ਕੇ ਕਿਹਾ ਨਹੀਂ ਇਹਨੂੰ ਵੀ ਚੱਕੋ। ਹੁਣ ਤੂੰ ਕਿਸੇ ਉਹ ਗੱਲ ਤੇ ਆ ਤੇ ਪੰਚਾਇਤ ਤਾਂ ਪੰਚਾਇਤ ਹੀ ਗੱਲ।
ਸ਼ਿਕਾਇਤ ਤਾਂ ਪਬਲਿਕ ਨਹੀਂ ਹੈ।
ਨਹੀਂ, ਆਪ ਕਿਹਾ ਤੇ ਉਹਨੂੰ?
ਇਹਨੂੰ ਨਾ ਨਾ, ਮੈਂ ਨਹੀਂ ਕਿਹਾ।
ਤੈਂ ਕਿਹਾ ਕਿ ਮੈਂ ਨਹੀਂ ਲਵਾਇਆ ਭਾਈ।
ਮੈਂ ਕਿਸੇ ਨੂੰ ਨਹੀਂ ਆਖਿਆ। ਮੈਂ ਕਿਸੇ ਨੂੰ ਨਹੀਂ ਆਖਿਆ।
ਤੂੰ ਸਾਨੂੰ ਇਹੀ ਹੈ ਕਿ ਨਹੀਂ ਉੱਥੋਂ ਦੁਕਾਨ ਤੋਂ।
ਨਾ।
ਅਸੀਂ ਕੋਈ ਦੁਕਾਨ ਨਹੀਂ ਆਏ ਸਾਹਿਬ, ਇਹਦੀ ਦੁਕਾਨ ਤੇ ਰਿਕੁਐਸਟ ਕਰ ਰਹੇ ਤੇ ਪਿੰਡ ਦਾ ਬੁਰਾ ਨਾ, ਇਹਦੇ ਬਾਅਦ ਕੁਝ ਵੀ ਨਹੀਂ।
ਨਾ ਨਾ ਨਾ। ਮੈਨੂੰ ਲਾਲਾ ਵੀ ਕਹਿੰਦਾ ਤੂੰ ਕਹਿੰਦਾ ਕਿਉਂ ਮੁੱਕਰਦਾ ਹੈ?
ਹੁਣ ਤੂੰ ਮੁੱਕਰ ਜਾਂਦਾ।
ਇਹ ਕਹਿੰਦਾ ਤੇ ਲਾਲੇ।
ਕੌਣ?
ਲਾਲਾ ਬਿਰਤੀ ਵਾਲਾ।
ਫਿਰ ਮੈਂ ਰੋਕਿਆ ਨਹੀਂ ਹੋ ਚੱਕ ਲਈ
ਆਇਆ ਹੱਥ ਪਾ ਫੜ ਕੇ ਮਾਰਦਾ ਤੇ।
ਉਹਨੂੰ ਮੈਂ ਰੋਕਿਆ ਨਹੀਂ, ਤੂੰ ਸਹੀ ਗੱਲ ਹੈ ਕਹਿੰਦਾ ਨਾ ਬਾਈ, ਤਮੀਜ਼ ਨਾਲ ਗੱਲ ਕਰ, ਬੰਦਾ ਯਾਰ। ਤੈਨੂੰ ਰਿਕੁਐਸਟ ਕਰੀ ਹੈ, ਇਸ ਤੋਂ ਬਾਅਦ ਕੁਝ ਨਹੀਂ ਹੋਏਗਾ।
ਰਿਕੁਐਸਟ ਤਾਂ ਫਿਰ ਤਾਂ ਸਾਰੇ ਮੇਰੀ ਗੱਲ ਸੁਣੋ, ਸਾਰੇ ਮੁੰਡਿਆਂ ਨੂੰ ਹੱਲਾਸ਼ੇਰੀ ਤਾਂ ਤੁਸੀਂ ਨੇ ਦਿੱਤੀ ਹੈ, ਗਲਤ ਗੱਲ ਤੁਸੀਂ ਨੇ।
ਮੈਂ ਆ ਕੇ ਸਾਡੇ ਨਾਲ ਆ ਕੇ ਸਹਿਮਤੀ ਨਾਲ
ਇਹ ਤੁਹਾਡੀ ਬਾਕੀ ਮੈਂ ਕੁਝ ਨਹੀਂ ਕਹਿੰਦਾ ਜੀ।
ਹੁਣ ਤੁਹਾਡੇ ਕੁਛ ਕਹੀ ਜਾ। ਇਹ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਜੀ।
ਮੇਰੀ ਗੱਲ ਸੁਣ ਜੀ, ਉੱਥੇ ਜਦੋਂ ਆਏ ਮਾਂ ਚੱਲ ਮੈਂ ਕਿਹਾ ਨਾ ਤੁਸੀਂ ਮਾਂ ਮੇਰੀ ਕੀ ਆ, ਮਾਂ ਤੁਸੀਂ ਆਪ ਕਰ ਲਓ ਪਿੰਡ ਦੇ ਤੌਰ ਤੇ, ਮਾਂ ਮੇਰੀ ਕੀ ਲੋੜ ਹੈ?
ਮੈਂ ਤਾਂ ਤੈਨੂੰ ਇਹ ਕਿਹਾ ਕਹੀ
ਮੈਂ ਇਹ ਗੱਲ ਆ ਤੁਸੀਂ ਫਿਰ ਮੁੰਡਿਆਂ ਨੂੰ ਹੱਲਾਸ਼ੇਰੀ ਦਿੱਤੀ ਹੈ। ਦੇਖੇ ਇਹ ਨਾ ਤੁਸੀਂ ਕਹੋ, ਠੀਕ ਹੈ ਨਾ, ਹੱਲਾਸ਼ੇਰੀ ਤੁਸੀਂ ਨੇ ਦਿੱਤੀ ਹੈ, ਮੈਂ ਨਾ ਨਾ ਨਾ, ਇਹ ਗੱਲ ਗਲਤ ਹੈ।
ਨਾ ਤਾਂ ਮੈਂ ਹੱਲਾਸ਼ੇਰੀ ਦੀ ਨਾ ਸਿਰਫ ਤੈਨੂੰ ਪਿੰਡ ਦੇ ਲੈਵਲ ਤੇ ਕਹਿਣ ਗਏ ਤੇ ਤੈਂ ਸਾਡੀ ਮੰਨ ਵੀ ਲਈ, ਹੁਣ ਚਾਹੇ ਤੂੰ ਕੁਝ ਕਹੀ ਜਾ, ਤੂੰ ਮੰਨ ਕੇ ਕਹੀ ਇਹਨਾਂ ਨੂੰ।
ਨਾ ਨਾ ਨਾ। ਦੇਖੋ, ਮੈਨੂੰ ਨਾ, ਦੇਖੋ, ਮੈਨੂੰ ਗਰੀਬ ਬੰਦੇ ਨੂੰ ਤੁਸੀਂ ਦੱਬਦੇ ਹੋ, ਪਰ ਮੈਂ ਦਬਣ ਵਾਲਾ ਨਹੀਂ ਹੈਗਾ।
ਅਸਲੀਅਤ ਗੱਲ ਤਾਂ ਹੋਈ ਹੈ, ਹੁਣ ਤੂੰ ਕੁਛ ਵੀ ਕਹੀ ਜਾ, ਆਹ ਸਾਰਾ ਪਿੰਡ 100 200 ਬੰਦਾ
ਹੁਣ ਮੇਰੇ ਨਾਲ ਪ੍ਰਮਾਤਮਾ ਹੈਗਾ, ਉਹ ਪ੍ਰਮਾਤਮਾ ਹੈ ਮੇਰੇ ਨਾਲ, ਮੇਰੇ ਨਾਲ ਕੋਈ ਨਹੀਂ ਹੈਗਾ ਪਿੰਡ ਦਾ। ਮੇਰੇ ਨਾਲ ਪ੍ਰਮਾਤਮਾ ਹੈ, ਉਹ ਪ੍ਰਮਾਤਮਾ ਜਿਵੇਂ ਵੀ ਕਰੂਗਾ ਉਹਨੇ ਕਰਨਾ ਹੁਣ ਤਾਂ, ਠੀਕ ਹੈ ਨਾ? ਤੁਸੀਂ ਪੱਟ ਤੇ ਆਪੇ ਲਵਾ ਦੂਗਾ ਪ੍ਰਮਾਤਮਾ, ਆਪੇ ਸਭ ਕੁਝ ਕਰ।
ਅੱਛਾ, ਜੇ ਸਾਰੇ ਕਹਿੰਦਾ ਮੈਂ ਨਹੀਂ ਪਟਾਉਂਦਾ ਜਾਂ ਨਾ, ਅਸੀਂ ਆਪਦੇ ਘਰ ਨੂੰ ਵਗ ਜਾਂਦੇ ਸੀ ਆਪਣਾ।
ਨਾ ਨਾ ਨਾ, ਇਹ ਤਾਂ ਗਲਤ ਹੈ। ਤੁਹਾਡੇ ਤਾਂ ਪਹਿਲੀ ਇਤਰਾਜ਼ ਹੋ ਰਿਹਾ ਸੀ, ਮੈਂ ਮਾਫੀ ਮੰਗਿਆ ਸੀ ਪਹਿਲਾਂ, ਮੈਂ ਚੱਲ ਵੀ ਅਸੀਂ ਨਹੀਂ ਲਾਉਂਦੇ।
ਪਹਿਲਾਂ ਵੀ ਸਾਡੇ ਪਰਸੋਂ ਇਕੱਠ ਹੋਏ ਸਾਡੇ ਪਿੰਡ, ਸਾਡੇ ਪਿੰਡ ਦਾ ਪਰਸੋਂ ਵੀ ਇਕੱਠ ਹੋਇਆ ਸੀ, ਇਹਨੂੰ ਕਿਸੇ ਦੇ ਲੋਕਾਂ ਨੇ, ਪਿੰਡ ਦੇ ਲੋਕਾਂ ਨੇ, ਇਹ ਕਹਿੰਦਾ ਮੈਂ ਨਹੀਂ ਲਾਉਂਦਾ।
ਬਾਅਦ ਕੀ ਹੋਇਆ?
ਪਰਸੋਂ ਵੀ ਇਕੱਠ ਹੋਇਆ ਇਹਦੇ ਤੇ।
ਫਿਰ ਤੁਸੀਂ ਹੱਲਾਸ਼ੇਰੀ ਕਿਉਂ ਦਿੱਤੀ ਬੈਠੇ ਤੇ ਜਦੋਂ ਅਗਲੇ ਬੈਠੇ ਤੇ?
ਅਸੀਂ ਹੱਲਾ
ਹੱਲਾਸ਼ੇਰੀ ਨਾ ਨਾ, ਗਲਤ ਹੈ। ਹੁਣ ਆ ਵੀ ਤਾਂ ਫਿਰ ਟੈਂਟ ਲੱਗ ਰਹੇ ਨੇ, ਆਪ ਵਾਲਿਆਂ ਦਾ ਲੱਗ ਰਿਹਾ, ਹਾਥੀ ਵਾਲਿਆਂ ਦਾ ਲੱਗ ਰਿਹਾ, ਬੀਜੇਪੀ ਵਾਲਿਆਂ ਦਾ ਪੱਟਦਾ ਤੁਸੀਂ ਨੇ, ਉਹ ਤੱਕੜੀ ਵਾਲਿਆਂ ਦਾ ਲੱਗ ਰਿਹਾ, ਆਪ ਵਾਲਿਆਂ ਦਾ ਲੱਗ ਰਿਹਾ ਸੀ, ਕਾਂਗਰਸ ਦਾ ਲੱਗ ਰਿਹਾ। ਇਹ ਕੀ ਗੱਲ ਹੈ? ਸਾਰਿਆਂ ਦੇ ਵੱਟ ਦਿੰਦੇ ਫਿਰ ਤਾਂ।
ਪਿੰਡ ਦਾ ਇਤਰਾਜ਼ ਨਹੀਂ, ਕਹਿੰਦੇ ਇੱਕ ਪਿੰਡ ਵੱਲੋਂ ਰਿਕੁਐਸਟ ਸੀ, ਇਸ ਤੋਂ ਬਾਅਦ ਕੁਝ ਵੀ ਨਹੀਂ ਹੈਗਾ।
ਨਹੀਂ, ਅਗਰ ਪੱਟਣਾ ਸੀ ਫਿਰ ਸਾਰੇ ਪੱਟ ਦੋ ਜੀ।
ਸਾਰੇ ਪੱਟਣਾ।
ਜਾਂ ਫਿਰ ਇੱਕ ਦਾ ਰੱਖੋ।
ਹੁਣ ਮੁੱਕਰੇ ਆਪ ਬੰਦ ਕਰਵਾਏ ਗਏ, ਸ਼ਰੇਆਮ 200 ਬੰਦੇ ਬੰਦ ਕਰਵਾਏ ਗਏ।
ਪਿੰਡ ਦਾ ਹੈਗਾ ਜੀ ਕੋਈ ਬੰਦਾ? ਪਿੰਡ ਦਾ ਕੌਣ ਸੀ ਉੱਥੇ ਦੱਸ? ਪਿੰਡ ਦਾ ਕੌਣ ਸੀ ਉੱਥੇ? ਕਿਹੜਾ ਬੈਠਾ ਸੀ ਉੱਥੇ? ਬਕਵਾਸ ਲੱਗ ਰਿਹਾ ਮਾਰਨ ਤੂੰ। ਕੌਣ ਸੀ ਪਿੰਡ ਦਾ ਦੱਸ?
ਪੂਰੀ ਖੜੇ।
ਪੁਲਿਸ ਵਾਲੀ ਖੜੀ ਹੈ ਗੱਡੀ।
ਨਾ ਖੜੇ ਟੈਂਟ ਲਾਉਣਾ, ਪ੍ਰਸ਼ਾਸਨ ਕਰਨਾ।
ਉਹਨੂੰ ਕਰਾਂ ਦੰਦ ਵਾਲੇ ਨੂੰ। ਪਹਿਲਾਂ ਗੱਲ ਸੁਣੇ ਨੂੰ 2 ਦਿਨ ਪਹਿਲਾਂ ਕਹਿ ਲੈ ਭਾਈ ਬੰਦੀ ਨਾਲ ਬੋਝੇ ਨੂੰ ਵੀ।
ਜਿਹੜਾ ਜਾਣ ਕੇ ਭੜਕਾਉਣ ਦੇ ਮਾਰੇ ਪਿੰਡ ਤੇ ਕਰਦੇ ਨੇ ਕੰਮ ਇਹ। ਇੱਕ ਪਾਸੇ ਇੱਕ ਬੰਦਾ, ਇੱਕ ਪਾਸੇ ਸਾਰਾ ਪਿੰਡ।
ਐਂ ਦੇਖਣ ਕੋਈ ਐ ਖੜਿਆ, ਕੋਈ ਐ ਖੜਿਆ ਵੀ। ਕੌਣ ਪੁੱਛਦਾ ਗਾ ਇਹਨਾਂ ਨੂੰ? ਇਹ ਡਾਂਗਾ ਚਲਾਉਣ ਜਾਣਦੇ ਨੇ।
ਉੱਥੇ ਕਿਉਂ ਨਹੀਂ ਚੱਲੀਆਂ ਡਾਂਗਾ ਫਿਰ ਇਹਨਾਂ ਦੀਆਂ?
ਉੱਥੇ ਹੀ ਖੜ ਜਾਣਾ ਜਾ ਕੇ।
ਬਾਰਡਰ ਤੇ ਜਦੋਂ ਮਰਦੇ ਕਿਸਾਨ ਗੋਲੀਆਂ ਮਾਰਦੇ ਸੀ।
ਉਰੇ ਬੂਥ ਪੱਟ ਤਾਂ ਦੋ ਭਾਈ ਬੰਦੀ ਨਾਲ ਕਹਿ ਲਿਆ ਇਹਨਾਂ ਨੂੰ ਅਸੀਂ ਨੇ।
ਜਾਂ ਤਾਂ ਉਹਨਾਂ ਨੇ ਕੁਝ ਕਿਹਾ ਹੋਣਾ, ਉਹਨੂੰ ਪਤਾ ਵੀ ਕਿਹਨੇ ਮੈਨੂੰ ਕਿਹਾ, ਕਿਉਂ ਮੈਂ ਕਿਹਾ।